ਧਰਨਾ ਜੀ ਇੱਥੇ ਠੇਕਾ ਰੱਖਿਆ ਗਿਆ ਬੂਹੇ ਦੇ ਅੱਗੇ ਸਾਡੇ ਗਰੀਬਾਂ ਲੋਕਾਂ ਦੇ, ਅਸੀਂ ਚੁਕਾਉਣਾ ਚਾਹੁੰਦੇ ਹਾਂ ਇੱਥੇ।
ਇਸ ਤੋਂ ਪਹਿਲਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ ਮਿਲੇ ਹੋ?
ਸਾਰਿਆਂ ਨੂੰ ਮਿਲੇ ਆ।
ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਸਾਡੀ ਕਿਸੇ ਨੇ ਗੱਲ ਨਹੀਂ ਸੁਣੀ, ਸੁਣਵਾਈ ਨਹੀਂ ਹੋਈ ਸਾਡੀ।
ਸੁਣਾਈ ਨਹੀਂ ਕੀਤੀ।
ਅਸੀਂ ਡੀਸੀ ਸਾਹਿਬ ਦੇ, ਐਸਐਸਪੀ ਸਾਹਿਬ ਦੇ, ਡੀਐਸਪੀ ਸਾਹਿਬ ਦੇ, ਅਸੀਂ ਜਿੱਥੋਂ ਤੱਕ ਵੀ ਸਾਥੋਂ ਪਹੁੰਚਿਆ ਗਿਆ ਅਸੀਂ ਗਏ ਆ, ਪਰ ਸਾਡੀ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ ਇਹ ਗੱਲ 'ਚ।
ਕਿੰਨੀ ਦੇਰ ਤੋਂ ਠੇਕਾ ਇੱਥੇ ਜਿਹੜਾ ਹੈਗਾ?
ਠੇਕਾ ਜੀ ਇਹਨਾਂ ਨੇ 2 ਮਹੀਨਾ ਹੋ ਗਿਆ ਇਸ ਗੱਲ ਨੂੰ, ਤੇ ਮਹੀਨੇ ਦੇ ਵਿੱਚ ਵਿੱਚ ਅਸੀਂ 15 ਦਿਨੀ ਵੀ ਜਾਂਦੇ ਸੀਗੇ, 10 ਦਿਨੀ ਵੀ ਗਏ ਆ।
ਇਹ 8 ਦਿਨ ਤੇ ਮਹੀਨਾ ਹੋ ਗਿਆ ਜੀ।
ਇਹਨਾਂ ਨੇ 20 ਦਿਨਾਂ ਦੀ ਮੋਹਲਤ ਦਿੱਤੀ ਸੀ ਸਾਨੂੰ ਵੀ 20 ਦਿਨ, 21ਵਾਂ ਦਿਨ ਨਹੀਂ ਹੋਣ ਦਿੰਦੇ ਅਸੀਂ, ਅਸੀਂ ਠੇਕਾ ਚੁਕਾ ਦਿਆਂਗੇ।
ਇੱਕ ਸੌ
ਐਸਐਚਓ ਨੇ ਮੌਕਾ ਵੇਖਿਆ ਸੀ ਆ ਕੇ, ਉਹਨਾਂ ਨੇ ਕਹਿਤਾ ਵੀ ਅਸੀਂ 21ਵੇਂ ਦਿਨ ਠੇਕਾ ਚੁਕਾ ਦਿਆਂਗੇ, ਵੀ ਸਾਡੀ ਮਰਦਾਨਗੀ ਆ। ਤੇ ਅੱਜ ਇੱਥੇ ਠੇਕਾ ਉਹੀ ਚੱਲੀ ਜਾਂਦਾ ਹੈ, ਸਾਰਾ ਕੁਝ ਉਹੀ ਹੋਈ ਜਾਂਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਬਸ ਇਹੀ ਚਾਹੁੰਦੇ ਆ ਵੀ ਸਾਡੇ ਬਾਹਰ ਚ ਠੇਕਾ ਚੱਕਿਆ ਜਾਵੇ, ਸਾਡੇ ਵੱਲੋਂ ਜਿੱਥੇ ਮਰਜ਼ੀ ਰੱਖਣ ਇਹ, ਜਿੱਥੇ ਮਰਜ਼ੀ ਨਾ ਰੱਖਣ, ਬਸ ਸਾਡੀ ਇਹੀ ਫਰਿਆਦ ਆ, ਹੋਰ ਅਸੀਂ ਕੁਛ ਨਹੀਂ ਚਾਹੁੰਦੇ।
ਇਹ ਪਹਿਲੇ ਠੇਕਾ ਕਿੱਥੇ ਸੀਗਾ ਜੀ?
ਪਹਿਲਾ ਠੇਕਾ ਪਿੰਡ ਦੇ ਉਧਰਲੇ ਪਾਸੇ ਸੀ, ਜ਼ਿਮੀਂਦਾਰਾਂ ਵਾਲੇ ਪਾਸੇ, ਉਧਰੋਂ ਤਾਂ ਅਗਲਿਆਂ ਨੇ ਚੁਕਾਤਾ ਲੜਾਈਆਂ ਕਰ ਕਰਕੇ, ਤੇ ਇਹਨਾਂ ਨੇ ਹੁਣ ਗਰੀਬ ਲੋਕਾਂ ਦੇ ਬੂਹਿਆਂ 'ਚ ਰੱਖਤਾ, ਖੇਤਾਂ 'ਚ ਲਗਾਏ, ਪਤਾ ਨਹੀਂ ਸਾਨੂੰ ਕਿੱਥੇ ਲਗਾਏ ਕਿੱਥੇ ਨਹੀਂ। ਹੁਣ ਕਹਿੰਦੇ ਆ ਜਗ੍ਹਾ ਵੀ ਤੁਸੀਂ ਦਿਓ। ਹੁਣ ਅਸੀਂ ਕਿਹੜਾ ਜਗ੍ਹਾ ਕਾਰਮੀ ਸੀ ਇਹਨਾਂ ਨਾਲ, ਜੇ ਅਸੀਂ ਇਹਨਾਂ ਨੂੰ ਜਗ੍ਹਾ ਦਿੱਤੀ ਆ, ਅਸੀਂ ਜਗ੍ਹਾ ਦਿੱਤੀ ਸੀ ਇਹਨੇ ਲੀੜਾ ਕੱਪੜਾ ਵੇਚਣ ਵਾਸਤੇ। ਇਹ ਮੈਡਮ ਨੇ ਇਹ ਗੱਲ ਕਹੀ ਸੀ ਵੀ ਮੈਂ ਲੀੜਾ ਕੱਪੜਾ ਵੇਚਣਾ, ਲੀੜਾ ਕੱਪੜਾ ਵੇਚਣ ਵਾਸਤੇ ਇਹਨੇ ਦੁਕਾਨ ਕੀਤੀ ਸੀ। ਸਾਡੀ ਮਜਬੂਰੀ ਸੀ, ਅਸੀਂ ਇਹਨੂੰ ਜਗ੍ਹਾ ਦੇਤੀ ਮਰਲਾ। ਅਸੀਂ ਇਹਨੂੰ ਇਹ ਥੋੜੀ ਕਿਹਾ ਸੀ ਵੀ ਤੂੰ ਠੇਕਾ ਰੱਖ ਕੇ ਬਹਿ ਜਾ ਇੱਥੇ।
ਠੇਕੇ ਦੀ ਕਮਾਈ ਨਾ ਪਾਲ।
ਅਸੀਂ ਇਕੱਲੇ ਨਾ ਕਵਾਂਗੇ ਤੇ ਦੁਨੀਆ ਜਿਹੜੀ ਸਾਰੀ ਅਗਲੇ ਆਂਦੇ ਅਸੀਂ ਵਿਰੋਧ ਹਾਂ ਠੇਕੇ ਦੇ, ਅਸੀਂ ਨਹੀਂ ਰੱਖਣ ਦੇਣਾ ਇੱਥੇ ਠੇਕਾ।